ਸਵਾਗਤ ਹੈ ਤੁਹਾਡਾ ਮੇਰੇ ਚੈਨਲ Mundi Boutique ਦੇ ਵਿੱਚ। ਆਪ ਸਭ ਨੂੰ ਬਰਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨੈਰੋ ਸਲਵਾਰ ਦੀ ਕਟਿੰਗ ਕਰਨਾ ਦੱਸਾਂਗੇ। ਇਹ ਬੜੇ ਗੇੜ ਦੇ ਵਿੱਚ ਕਟਿੰਗ ਹੋਊਗੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਆਈਡੀਆ ਮਿਲ ਜਾਣਗੇ। ਇੱਕ ਤਾਂ ਇਹ ਵੀ ਦੋ ਮੀਟਰ ਦੇ ਵਿੱਚ ਸਲਵਾਰ ਦੀ ਕਟਿੰਗ ਕਿਵੇਂ ਕਰਨੀ ਆ, ਦੂਜਾ ਜੇ ਨੈਰੋ ਸਲਵਾਰ ਬਣਾਉਣੀ ਆ ਤਾਂ ਉਹਦਾ ਗੇੜ ਕਿਵੇਂ ਵਧਾਉਣਾ। ਸੋ ਇਸ ਤਰੀਕੇ ਨਾਲ ਤੁਸੀਂ ਦੋ ਚੀਜ਼ਾਂ ਸਿੱਖ ਲਓਗੇ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਲਵਾਰ ਦੀ ਲੰਬਾਈ ਹੈਗੀ ਹੈ ਸਾਢੇ ਪੈਂਤੀ ਇੰਚ। ਇੱਥੇ ਆਪਾਂ ਨੇ ਤਿੰਨ ਇੰਚ ਘਟਾ ਲੈਣੇ, ਸਾਢੇ ਬੱਤੀ ਇੰਚ ਆਪਾਂ ਨੇ ਇੱਥੇ ਸਲਵਾਰ ਦੀ ਕਟਿੰਗ ਕਰਨੀ ਆ। ਇਹ ਆਪਣੇ ਜਿਹੜੇ ਇਹਦੇ ਵਿੱਚ ਪੱਲੇ ਨਹੀਂ ਪੈਣੇ ਹੈਗੇ, ਸਿਰਫ ਆਪਾਂ ਨੇ ਇੱਥੇ ਕੁੰਦਿਆਂ ਦੀ ਹੀ ਕਟਿੰਗ ਕਰਨੀ ਆ। ਸੋ ਕੁੰਦੇ ਹੋਣਗੇ ਇਹਦੇ ਵਿੱਚ ਤੇ ਕੁੰਦੀਆਂ। ਸਾਢੇ ਬੱਤੀ ਇੰਚ ਦੇ ਆਪਾਂ ਨੇ ਇੱਥੇ ਨਿਸ਼ਾਨ ਲਾ ਲੈਣੇ ਤੇ ਜਿਹੜੀ ਬੈਲਟ ਹੋਊਗੀ ਉਹ ਆਪਣੀ ਛੇ ਇੰਚ ਦੀ ਹੋਊਗੀ, ਜਿਸ ਦੇ ਵਿੱਚ ਡੇਢ ਇੰਚ ਨੇਫਾ ਹੋਊਗਾ ਤੇ ਅੱਧਾ ਇੰਚ ਆਪਣਾ ਬਲਾਂ 'ਚ ਆ ਜਾਣਾ ਤੇ ਅੱਧਾ ਇੰਚ ਆਪਣਾ ਸਲਵਾਰ ਦੀ ਥੱਲੇ ਮੂਰੀ ਦੇ ਵਿੱਚ ਆ ਜਾਣਾ। ਸੋ ਇਸ ਤਰੀਕੇ ਨਾਲ ਇਹ ਆਪਣੀ ਦੀ ਕਟਿੰਗ ਹੋਊਗੀ। ਹੁਣ ਆਪਾਂ ਨੇ ਇੱਥੇ ਜਿਹੜੀ ਮੂਰੀ ਉਹ ਸੱਤ ਇੰਚ ਆਪਣੀ ਤਿਆਰ ਆ, ਸਾਢੇ ਅੱਠ ਇੰਚ ਆਪਾਂ ਨੇ ਇੱਥੇ ਨਿਸ਼ਾਨ ਲਾਉਣਾ ਹੈ, ਡੇਢ ਇੰਚ ਐਕਸਟਰਾ ਰੱਖ ਕੇ। ਸੋ ਇਹ ਧਿਆਨ ਰੱਖਿਓ, ਬੰਦ ਪਾਸੇ ਤੋਂ ਖੁੱਲੇ ਪਾਸੇ ਵੱਲ ਨੂੰ ਨਿਸ਼ਾਨ ਲਾਉਣਾ। ਇਸ ਸਾਈਡ ਤੋਂ ਆਪਾਂ ਨੇ ਰੱਖਿਆ ਜੀ ਪੰਦਰਾਂ ਇੰਚ ਤੇ ਜਿਹੜਾ ਇਹ ਵਾਲਾ ਕੱਪੜਾ ਫਿਰ ਆਪਾਂ ਨੇ ਚੱਕ ਕੇ ਇੱਧਰ ਪਾ ਦੇਣਾ, ਇਹਦੇ ਨਾਲ ਆਪਾਂ ਨੇ ਕੁੰਦੀਆਂ ਪਾਉਣੀਆਂ। ਹੁਣ ਹੇਠਾਂ ਮੂਰੀ ਵਾਲੇ ਨਿਸ਼ਾਨ ਨੂੰ ਤੇ ਉੱਪਰ ਜਿਹੜਾ ਪੰਦਰਾਂ ਇੰਚ ਦਾ ਨਿਸ਼ਾਨ ਲਾਇਆ, ਦੋਨਾਂ ਨੂੰ ਆਪਸ ਦੇ ਵਿੱਚ ਮਿਲਾ ਦੇਣਾ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦੀ ਹਾਂ ਇੱਥੇ, ਜੇ ਆਪਾਂ ਜੇ ਆਪਾਂ ਗਿਆਰਾਂ ਇੰਚ ਇੱਥੇ ਆਸਣ ਦਾ ਰੱਖਦੇ ਹਾਂ ਤੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾਉਂਦੇ ਹਾਂ ਤਾਂ ਆਪਣਾ ਇੱਥੇ ਗੇੜ ਘਟਦਾ। ਪਰ ਜੇ ਤੁਸੀਂ ਨਾਰਮਲ ਬਣਾਉਣੀ ਹੈ ਤਾਂ ਤੁਸੀਂ ਇੱਥੇ ਗਿਆਰਾਂ ਇੰਚ ਆਸਣ ਦਾ ਰੱਖ ਕੇ ਇਦਾਂ ਇਹਨੂੰ ਮੂਰੀ ਦੇ ਨਾਲ ਮਿਲਾ ਦਿਓ, ਤੁਹਾਡੀ ਸਲਵਾਰ ਨੈਰੋ ਬਣ ਜਾਊਗੀ। ਪਰ ਆਪਾਂ ਨੇ ਪਹਿਲੇ ਜਿਹੜੇ ਨਿਸ਼ਾਨ ਲਾਏ ਆ ਹੁਣ ਉਹਨਾਂ ਤੇ ਹੀ ਕਟਿੰਗ ਕਰਨੀ ਆ। ਜਿਹੜਾ ਆਪਣਾ ਇਹ ਕੱਪੜਾ ਬਚ ਗਿਆ, ਆਪਣਾ ਫੋਰ ਲੇਅਰ ਆ ਇਹਦੇ ਵਿੱਚ, ਪਰ ਆਪਾਂ ਨੇ ਇੱਥੇ ਇਹਦੇ ਦੋ ਲੇਅਰ ਕਰ ਲੈਣੇ, ਦੋ ਫੋਲਡ ਆਪਾਂ ਨੇ ਇੱਥੇ ਲੈਣੇ ਆ ਇਹਦੇ। ਹੁਣ ਇਹਨੂੰ ਇਦਾਂ ਫੋਲਡ ਕਰਕੇ ਤੇ ਇੱਥੇ ਬੈਕ ਸਾਈਡ ਤੇ ਆਪਾਂ ਨੇ ਕੁੰਦੀਆਂ ਪਾਉਣੀਆਂ। ਹੁਣ ਆਪਾਂ ਥੋੜਾ ਜਿਹਾ ਮੂਹਰੇ ਤੇ ਮੈਂ ਕੱਪੜੇ ਨੂੰ ਇਕੱਠਾ ਕਰ ਲੈਂਦੀ ਆ ਤਾਂ ਕਿ ਇਹ ਆਪਣਾ ਕੈਮਰੇ ਦੇ ਵਿੱਚ ਆ ਜਾਵੇ। ਇਹ ਦੇਖੋ, ਇੱਥੇ ਆਪਣੇ ਕੱਪੜਾ ਇਕੱਠਾ ਕਰਿਆ ਤੇ ਇਸ ਦੇ ਬੈਕ ਸਾਈਡ ਜਿਹੜਾ ਉੱਪਰੋਂ ਕੱਪੜਾ ਬਚਿਆ ਸੀ ਉਹ ਸਾਈਡ ਤੇ ਰੱਖ ਲਿਆ। ਉੱਪਰੋਂ ਜੋ ਵੀ ਆਪਣਾ ਕੱਪੜਾ ਵੱਧ ਘੱਟ ਰਿਹਾ ਉਹਨੂੰ ਮੈਂ ਕਟਿੰਗ ਕਰ ਦਿੱਤਾ। ਇੱਥੋਂ ਆਪਾਂ ਨੇ ਗਿਆਰਾਂ ਇੰਚ ਆਸਣ ਦੇ ਲਈ ਲਾਇਆ ਤੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾ ਦਿੱਤਾ ਤੇ ਹੁਣ ਆਪਾਂ ਨੇ ਇੱਥੇ ਕਰ ਦੇਣੀ ਜੀ ਕਟਿੰਗ। ਇਹ ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਸੈਂਟਰ ਪੁਆਇੰਟ ਜਿਹੜਾ ਇਹ ਕੁੰਦੀਆਂ ਦਾ ਇੱਥੇ ਕੱਟ ਲਾ ਲੈਣਾ, ਕਿਉਂਕਿ ਇਹਦੇ ਵਿੱਚ ਆਪਾਂ ਨੇ ਬਾਅਦ ਵਿੱਚ ਸਿਲਾਈ ਲਾਉਣੀ ਹੈ। ਬਾਕੀ ਆਪਾਂ ਸਿਲਾਈ ਕਰਦੇ ਸਮੇਂ ਤੁਹਾਨੂੰ ਬਹੁਤ ਹੀ ਬਰੀਕੀ ਦੇ ਵਿੱਚ ਹੋਰ ਵੀ ਚੀਜ਼ਾਂ ਦੱਸਾਂਗੇ। ਇਹ ਸਾਢੇ ਛੇ ਇੰਚ ਦੀ ਕੁੰਦੀ ਪਾਈ ਹੈ, ਯਾਨੀ ਕਿ ਸਿੰਗਲ ਕਰਕੇ ਤੇਰਾਂ ਇੰਚ ਰਹਿ ਜੂਗੀ। ਹੁਣ ਜਿਹੜਾ ਹੋਰ ਕੱਪੜਾ ਬਚਿਆ ਉਹਦੀ ਆਪਾਂ ਨੇ ਇੱਥੇ ਪਾਉਣੀ ਹੈ ਬੈਲਟ। ਬੈਲਟ ਹੈਗੀ ਹੈ ਸਤਾਈ ਇੰਚ ਦੀ, ਛੱਬੀ ਇੰਚ ਦੀ ਬੈਲਟ ਤਿਆਰ ਆ, ਆਪਾਂ ਨੇ ਸਤਾਈ ਇੰਚ ਦੀ ਇੱਥੇ ਕਟਿੰਗ ਕਰਨੀ ਹੈ। ਇਸ ਸਾਈਡ ਨੂੰ ਆਪਾਂ ਨੇ ਛੇ ਇੰਚ ਬੈਲਟ ਰੱਖ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਇਦਾਂ ਸਿੱਧਾ ਮਿਲਾ ਦੇਣਾ ਸਾਰੇ ਨਿਸ਼ਾਨਾਂ ਨੂੰ ਇੰਚੀ ਟੇਪ ਦੇ ਨਾਲ ਤੇ ਇਹਦੀ ਕਰ ਦੇਣੀ ਆਪਾਂ ਨੇ ਇੱਥੇ ਕਟਿੰਗ।
ਇਸ ਤਰੀਕੇ ਨਾਲ ਇਹ ਆਪਣੀ ਸਲਵਾਰ ਦੀ ਕਟਿੰਗ ਹੋ ਜੂਗੀ। ਸੋ ਤੁਸੀਂ ਜੇ ਦੂਜੇ ਆਮ ਨਾਰਮਲ ਕੱਪੜੇ ਦੀ ਵੀ ਕਟਿੰਗ ਕਰ ਰਹੇ ਹੋ ਤਾਂ ਤਾਂ ਵੀ ਤੁਸੀਂ ਇਸ ਤਰੀਕੇ ਨਾਲ ਨੈਰੋ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਤੇ ਜਿਹੜਾ ਇਹ ਵਾਲੀ ਕੁੰਦੀਆਂ ਆਪਣਾ ਬਚੀਆਂ ਇਹ ਇੱਥੇ ਰੱਖਣੀਆਂ। ਹੁਣ ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦੀ ਹਾਂ ਮੋਟਾ ਮੋਟਾ ਜਿਹਾ। ਇੱਥੇ ਆਪਣੀ ਬੈਲਟ ਆ ਜੂਗੀ ਉੱਪਰ ਤੇ ਕੁੰਦੀਆਂ ਇਹ ਇਹਦੇ ਬੈਕ ਸਾਈਡ ਲੱਗਣਗੀਆਂ। ਅੱਜ ਹੁਣ ਆਪਾਂ ਸਿਲਾਈ ਮਸ਼ੀਨ ਵੱਲ ਨੂੰ ਚੱਲਦੇ ਹਾਂ। ਸਿਲਾਈ ਕਰਨ ਲੱਗੇ ਇੱਕ ਵਾਰੀ ਕਟਿੰਗ ਦੇਖ ਲਓ, ਇਹ ਆਪਣੀ ਕਟਿੰਗ ਹੋ ਚੁੱਕੀ ਹੈ ਸਲਵਾਰ। ਹੁਣ ਆਪਾਂ ਇਸ ਨੂੰ ਸਿਲਾਈ ਕਰਦੇ ਹਾਂ। ਸਿਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਜਿਹੜੀਆਂ ਆਹ ਕੁੰਦੀਆਂ ਇਹਨਾਂ ਨੂੰ ਸਾਈਡ ਤੇ ਰੱਖ ਦੇਣਾ ਤੇ ਪਹਿਲਾਂ ਇਹ ਵਾਲੇ ਕੁੰਦਿਆਂ ਨੂੰ ਇੱਦਾਂ ਖੋਲ੍ਹ ਲੈਣਾ ਤੇ ਇਸ ਦੇ ਉੱਤੇ ਪੁੱਠ ਸਿੱਧ ਦੀ ਨਿਸ਼ਾਨੀ ਜ਼ਰੂਰ ਲਾਉਣੀ ਆ। ਜਦੋਂ ਵੀ ਤੁਸੀਂ ਇੱਥੇ ਕਟਿੰਗ ਕਰਨ, ਜਿਹੜਾ ਇਹ ਵਾਲਾ ਪੀਸ ਆਪਣਾ ਜੁੜਿਆ ਹੋਇਆ ਸੀ ਇਹਦੀ ਕਟਿੰਗ ਕਰ ਦੇਣੀ ਤੇ ਇਹਦੇ ਉੱਤੇ ਆਪਾਂ ਨੇ ਦੋਨੇ ਪਾਸੇ ਨਿਸ਼ਾਨ ਲਾ ਲੈਣਾ ਇੱਦਾਂ। ਮਾ ਇਹ M C C four twenty R F ਮੇਰੇ ਕੋਲ ਮਾਰਕਰ ਆ, ਇਹਦੇ ਆਪਾਂ ਨੇ ਇੱਥੇ ਨਿਸ਼ਾਨ ਲਾ ਲਏ। ਇਹ ਬਾਅਦ ਵਿੱਚ ਹੀਟ ਦੇ ਨਾਲ ਇਹਨੂੰ ਆਪਾਂ ਰਿਮੂਵ ਕਰ ਸਕਦੇ ਹਾਂ, ਜੇ ਪ੍ਰੈਸ ਗਰਮ ਕਰਕੇ ਲਾਉਂਗੇ ਫਿਰ ਇਹਨੇ ਰਿਮੂਵ ਹੋ ਜਾਣਾ। ਹੁਣ ਆਪਾਂ ਨੇ ਇੱਥੇ ਇੱਕ ਕੁੰਦੀ ਲੈਣੀ ਆ, ਉਹਨੂੰ ਇੱਦਾਂ ਕੁੰਦੇ ਦੇ ਨਾਲ ਅਟੈਚ ਕਰ ਦੇਣਾ। ਠੀਕ ਹੈ ਜੀ, ਇਹ ਵਾਲੀ ਕੁੰਦੀ ਇੱਧਰ ਅਟੈਚ ਹੋ ਜਾਣੀ, ਇੱਕ ਹੀ ਕੁੰਦੇ ਨੂੰ ਫਿਰ ਦੂਜੇ ਪਾਸੇ ਦੂਜੀ ਅਟੈਚ ਕਰ ਦੇਣੀ। ਸੋ ਇਸ ਤਰੀਕੇ ਨਾਲ ਇਹ ਆਪਣੀ ਸੌਖੀ ਕੁੰਦੀ ਅਟੈਚ ਹੋ ਜੂਗੀ। ਹੁਣ ਜਿਹੜਾ ਆਪਾਂ ਨੇ ਉੱਪਰ ਸੈਂਟਰ ਦਾ ਕੱਟ ਲਾਇਆ ਸੀ ਤੇ ਹੇਠਾਂ ਇਹ ਆਪਣੀ ਕਰੀਜ਼ ਬਣੀ ਹੋਈ ਓ ਆ, ਇੱਥੇ ਆਪਾਂ ਨੇ ਸਿਲਾਈ ਲਾ ਦੇਣੀ। ਇਹ ਛੋਟੀ ਜਿਹੀ ਕੁੰਦੀ ਆ। ਹੁਣ ਇੱਥੇ ਸਿਲਾਈ ਲਾਉਣ ਤੋਂ ਬਾਅਦ ਇਹਦੇ ਉੱਤੇ ਆਪਾਂ ਨੇ ਲਾਉਣੀ ਹੈ ਜੀ ਦਬਵੀਂ ਸਿਲਾਈ। ਹੁਣ ਇਹਨੂੰ ਕੁੰਦੇ ਦੇ ਨਾਲ ਅਟੈਚ ਕਰਨਾ। ਜਦੋਂ ਵੀ ਆਪਾਂ ਨੇ ਇੱਥੇ ਕੁੰਦੇ ਦੇ ਨਾਲ ਇਹਨੂੰ ਅਟੈਚ ਕਰਨਾ, ਸਿੱਧੇ ਪਾਸੇ ਨਾਲ ਸਿੱਧਾ ਪਾਸਾ ਆਪਸ ਦੇ ਵਿੱਚ ਮਿਲਾਉਣਾ ਹੈ। ਉਸ ਤੋਂ ਬਾਅਦ ਇੱਥੇ ਸਿਲਾਈ ਲਾਉਣੀ ਆ। ਸਿਲਾਈ ਦਾ ਇਹ ਰੂਲ ਹੁੰਦਾ ਕਿ ਹਮੇਸ਼ਾ ਸਿੱਧੇ ਪਾਸੇ ਦੇ ਉੱਪਰ ਸਿੱਧਾ ਪਾਸਾ ਹੀ ਰੱਖਣਾ। ਹੁਣ ਜਦੋਂ ਇੱਥੇ ਦਾਬਵੀਂ ਸਿਲਾਈ ਲਾਉਣੀ ਆ ਤਾਂ ਇਹ ਫੋਲਡ ਕੁੰਦੀ ਵੱਲ ਨੂੰ ਨਹੀਂ ਫੋਲਡ ਕਰਨਾ ਹੈਗਾ। ਜਿਹੜਾ ਆਪਾਂ ਨੇ ਸਿਲਾਈ ਲਾਉਣੀ ਆ ਦਾਬਵੀਂ, ਜਿਹੜਾ ਕੱਪੜਾ ਹੇਠਲਾ ਉਹ ਆਪਾਂ ਨੇ ਕੁੰਦੇ ਵਾਲੀ ਸਾਈਡ ਵੱਲ ਨੂੰ ਫੋਲਡ ਕਰਨਾ। ਇਹ ਚੀਜ਼ ਦਾ ਧਿਆਨ ਰੱਖਿਓ ਜੀ। ਸੋ ਇਸ ਤਰੀਕੇ ਨਾਲ ਇਹ ਆਪਣੀ ਇੱਕ ਸਾਈਡ ਕੁੰਦੀ ਅਟੈਚ ਹੋ ਗਈ ਕੁੰਦੇ ਦੇ ਨਾਲ। ਹੁਣ ਦੂਜੇ ਪਾਸੇ ਫੇਰ ਆਪਾਂ ਨੇ ਇਹਨੂੰ ਅਟੈਚ ਕਰਨਾ ਜੀ ਇਹਦੇ ਨਾਲ। ਇਹ ਵਾਲੀ ਵੀ ਆਪਾਂ ਨੇ ਸੇਮ ਇਸੇ ਤਰੀਕੇ ਨਾਲ ਹੀ ਅਟੈਚ ਕਰ ਲੈਣੀ। ਇਹ ਆਪਾਂ ਨੇ ਸਿਲਾਈ ਵਗੈਰਾ ਲਾ ਲਈ ਪਹਿਲਾਂ ਹੀ ਇਹਨੂੰ, ਪਰ ਮੈਂ ਦੋਨੇ ਪਾਸੇ ਤੁਹਾਨੂੰ ਸਿਲਾਈ ਲਾ ਕੇ ਦਿਖਾ ਦੂੰਗੀ, ਕਿਉਂਕਿ ਕਈ ਵਾਰੀ ਮੈਂ ਵੀਡੀਓ ਸਕਿੱਪ ਕਰ ਦਿੰਦੀ ਹੁੰਦੀ ਹਾਂ, ਫਿਰ ਮੈਨੂੰ ਉਹਦੇ ਰਿਲੇਟਡ ਹੀ ਸਵਾਲ ਪੁੱਛੇ ਜਾਂਦੇ ਆ ਵੀ ਉਹ ਇੱਦਾਂ ਕਿਉਂ, ਤੁਸੀਂ ਉੱਥੇ ਤੇ ਕੀ ਕੀਤਾ। ਉਹ ਦੋਨੇ ਕੁੰਦੀਆਂ ਮੈਂ ਸੇਮ ਇੱਕ ਹੀ ਤਰੀਕੇ ਨਾਲ ਜੜੀਆਂ। ਇਹ ਦੇਖੋ, ਇਸ ਸਾਈਡ ਵੀ ਆਪਣੀ ਇਹ ਕੁੰਦੀ ਅਟੈਚ ਹੋ ਗਈ ਤੇ ਇਸ ਦੇ ਦੂਜੀ ਸਾਈਡ ਵੀ ਇਹ ਵਾਲੀ ਕੁੰਦੀ ਆਪਣੀ ਅਟੈਚ ਹੋ ਗਈ। ਹੁਣ ਆਪਾਂ ਨੇ ਜਿਹੜਾ ਦੂਜਾ ਕੁੰਦਾ ਆਪਣਾ ਰਹਿ ਗਿਆ ਉਹਨੂੰ ਵੀ ਇਹਦੇ ਨਾਲ ਅਟੈਚ ਕਰ ਲੈਣਾ। ਇਹ ਮੈਂ ਪਾਰਟ ਤੁਹਾਨੂੰ ਸਿਲਾਈ ਕਰਦੇ ਦਿਖਾਉਣਾ ਨਹੀਂ ਹੈਗਾ ਇੱਥੇ, ਜਸਟ ਮੈਂ ਤੁਹਾਨੂੰ ਦੱਸ ਦੇਣਾ ਵੀ ਦੋਨੇ ਪਾਰਟ ਨੂੰ ਇੱਦਾਂ ਸਿਲਾਈ ਕਰ ਲਿਓ। ਹੁਣ ਆਪਾਂ ਨੇ ਇਹਨੂੰ ਸਿਲਾਈ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਦੇਖੋ, ਆਪਾਂ ਨੇ ਇੱਥੇ ਦੋਨੇ ਕੁੰਦੇ ਕੁੰਦੀਆਂ ਦੇ ਨਾਲ ਅਟੈਚ ਕਰ ਲਏ। ਇਹ ਸੈਂਟਰ ਦੇ ਵਿੱਚ ਆਪਣੀਆਂ ਕੁੰਦੀਆਂ ਆ ਗਈਆਂ। ਹੁਣ ਆਪਾਂ ਨੇ ਇਹਦੇ ਵਿੱਚ ਬੈਲਟ ਅਟੈਚ ਕਰਨੀ ਆ।
ਬੈਲਟ ਅਟੈਚ ਕਰਨ ਦੇ ਲਈ ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ ਆਪਾਂ ਨੇ ਇਹ ਦਬਵੀਆਂ ਸਿਲਾਈਆਂ ਲਾਈਆਂ ਸੀ ਦੋਨੇ ਪਾਸੇ, ਇਹ ਕੁੰਦੇ ਵਾਲੀ ਪਾਸੇ ਆ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖਿਓ, ਇਹਨਾਂ ਨੂੰ ਕੁੰਦੇ ਵਾਲੀ ਸਾਈਡ ਹੀ ਰੱਖਣਾ ਹੈ, ਕਿਉਂਕਿ ਕੁੰਦੀਆਂ ਦਾ ਪਹਿਲਾਂ ਹੀ ਘੇਰਾ ਆਪਣਾ ਛੋਟਾ, ਫਿਰ ਸਿਲਾਈਆਂ ਇੱਧਰ ਨੂੰ ਨਹੀਂ ਕਰਨੀਆਂ। ਜਿਹੜਾ ਇਹ ਕੁੰਦੀਆਂ ਦਾ ਸੈਂਟਰ ਪਾਰਟ ਆ, ਜਿੱਥੇ ਆਪਾਂ ਨੇ ਸਿਲਾਈ ਲਾਈ ਸੀ, ਉੱਥੇ ਤੋਂ ਆਪਾਂ ਨੇ ਇੱਦਾਂ ਇੱਕ ਇੱਕ ਇੰਚ ਦਾ ਵਲ ਚੱਕਣਾ, ਛੋਟਾ ਹੀ ਚੱਕਿਓ ਕਿਉਂਕਿ ਇਹ ਕੱਪੜਾ ਘੱਟ ਆ ਆਪਣੇ ਕੋਲ, ਬੈਲਟ ਆਪਣੀ ਜ਼ਿਆਦਾ ਹੈ। ਸੋ ਇਸ ਤਰੀਕੇ ਨਾਲ ਆਪਾਂ ਨੇ ਇੱਥੇ ਇਹ ਵਲ ਪਾ ਲੈਣਾ, ਇਹਦੇ ਵਿੱਚ ਆਪਾਂ ਨੇ ਇੱਥੇ ਪਿੰਨ ਲਾ ਲੈਣੇ ਤਾਂ ਕਿ ਇਹ ਆਪਣਾ ਵਲ ਇੱਧਰ ਉੱਧਰ ਨਾ ਹੋਵੇ। ਸੋ ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਥੇ ਬੈਲਟ ਦਿਖਾ ਦਿੰਦੇ ਹਾਂ। ਬੈਲਟ ਦੀ ਕਟਿੰਗ ਆਪਣੀ ਪਹਿਲਾਂ ਹੀ ਹੋ ਚੁੱਕੀ ਸੀ। ਸੋ ਇੱਥੇ ਆਪਾਂ ਨੇ ਉੱਪਰ ਦੋ ਇੰਚ ਦਾ ਨੇਫੇ ਦਾ ਨਿਸ਼ਾਨ ਲਾ ਕੇ ਇੰਟਰਲੌਕ ਕਰ ਲਈ ਸੀ ਪਹਿਲਾਂ ਹੀ। ਸੋ ਹੁਣ ਆਪਾਂ ਨੇ ਇੱਥੇ ਦਬਵੀਂ ਸਿਲਾਈ ਲਾ ਦੇਣੀ ਇਹਨੂੰ ਆਪਾਂ ਨੇ ਪੱਕੀ ਸਿਲਾਈ ਲਾਉਣ ਤੋਂ ਬਾਅਦ, ਤੇ ਇਸ ਦੇ ਬੈਕ ਸਾਈਡ ਵੀ ਸੇਮ ਇਸੇ ਤਰੀਕੇ ਨਾਲ ਹੀ ਇੱਕ ਸਿੱਧੀ ਸਿਲਾਈ ਲਾਉਣੀ ਆ ਤੇ ਉਸ ਤੋਂ ਬਾਅਦ ਦਬਵੀਂ ਸਿਲਾਈ ਲਾ ਦੇਣੀ। ਇਹ ਆਪਣੀ ਸਿਲਾਈ ਇੱਥੇ ਲੱਗ ਚੁੱਕੀ ਆ। ਹੁਣ ਆਪਾਂ ਇਹਦਾ ਆਪਾਂ ਹੁਣ ਇੱਥੇ ਨੇਫਾ ਤਿਆਰ ਕਰਾਂਗੇ। ਨੇਫਾ ਤਿਆਰ ਕਰਨ ਦੇ ਲਈ ਇਹ ਜਿਹੜੀ ਆਪਣੀ ਉੱਪਰ ਕੱਪੜਾ ਛੱਡਿਆ ਹੋਇਆ, ਇਹਨੂੰ ਬਸ ਇਦਾਂ ਹੀ ਫੋਲਡ ਕਰ ਦੇਣਾ, ਹੇਠਾਂ ਬਸ ਤਹਿ ਮਾਰ ਕੇ ਫੋਲਡ ਕਰਿਓ, ਕਿਉਂਕਿ ਨਹੀਂ ਫਿਰ ਵਧੀਆ ਨਹੀਂ ਲੱਗਦਾ ਜਾਂ ਉਹਦੇ ਧਾਗੇ ਨਿਕਲ ਹੀ ਜਾਂਦੇ ਆ ਨੇਫੇ ਦੇ, ਤਾਂ ਕਰਕੇ। ਸੋ ਇਸ ਤਰੀਕੇ ਨਾਲ ਜੇ ਤੁਸੀਂ ਨੇਫਾ ਤਿਆਰ ਕਰੋਗੇ, ਤੁਹਾਡਾ ਫਿਨਿਸ਼ਿੰਗ ਦੇ ਵਿੱਚ ਤਿਆਰ ਹੋਊਗਾ। ਹੁਣ ਆਪਾਂ ਨੇ ਬਸ ਇਹਨੂੰ ਇਦਾਂ ਫੋਲਡ ਕਰ ਦੇਣਾ ਤੇ ਹੇਠਲੀ ਸਾਈਡ ਤੋਂ ਥੋੜਾ ਜਿਹਾ ਕੱਪੜਾ ਅੰਦਰ ਨੂੰ ਫੋਲਡ ਕਰਦੇ ਹੋਏ ਇੱਥੇ ਸਿਲਾਈ ਲਾ ਦੇਣੀ। ਜਦੋਂ ਵੀ ਆਪਾਂ ਨੇ ਸਿਲਾਈ ਲਾਉਣੀ ਹੈ, ਇਹ ਤਾਂ ਇੱਕ ਪੈਰ ਹੇਠਾਂ ਰੱਖਣਾ, ਇੱਕ ਪੈਰ ਉੱਪਰ। ਇਸ ਤਰੀਕੇ ਨਾਲ ਜੇ ਤੁਸੀਂ ਸਿਲਾਈ ਲਾਉਂਗੇ ਤਾਂ ਤੁਹਾਡੀ ਸਾਰੀ ਸਿਲਾਈ ਉਹ ਬਿਲਕੁਲ ਕਿਨਾਰੇ ਦੇ ਉੱਤੇ ਲੱਗੂਗੀ ਤੇ ਬਹੁਤ ਫਿਨਿਸ਼ਿੰਗ ਦੇ ਵਿੱਚ ਇਹ ਬੈਲਟ ਤਿਆਰ ਹੋਊਗੀ। ਹਮੇਸ਼ਾ ਜਦੋਂ ਵੀ ਤੁਸੀਂ ਬਿਲਕੁਲ ਕਿਨਾਰੇ ਤੇ ਸਿਲਾਈ ਲਾਉਣੀ ਆ, ਉਹਦਾ ਇਹੀ ਮੈਥਡ ਆ ਵੀ ਇੱਕ ਪੈਰ ਮਸ਼ੀਨ ਦਾ ਉੱਪਰ ਰੱਖਿਓ, ਇੱਕ ਹੇਠਾਂ, ਤੇ ਸੈਂਟਰ ਦੇ ਵਿੱਚ ਤੁਹਾਡੀ ਸੂਈ ਆ ਜੂਗੀ ਤੇ ਆਪਣੀ ਸਿਲਾਈ ਹੈ ਜਿਹੜੀ ਉਹ ਕਿਨਾਰੇ ਦੇ ਉੱਤੇ ਲੱਗ ਜੂਗੀ। ਸੋ ਇਸ ਤਰੀਕੇ ਨਾਲ ਇਹ ਆਪਣੀ ਬੈਲਟ ਤਿਆਰ ਹੋ ਗਈ। ਹੁਣ ਇਹਨੂੰ ਸਲਵਾਰ ਤੇ ਅਟੈਚ ਕਰਦੇ ਹਾਂ। ਜਿਹੜੇ ਆਪਾਂ ਨੇ ਵਲ ਪਾਏ ਸੀਗੇ ਇੱਥੇ, ਇਹਨੂੰ ਆਪਾਂ ਨੇ ਇੱਥੇ ਪਿੰਨ ਕਰ ਲਿਆ। ਹੁਣ ਇਹ ਲੈਣੀ ਹੈ ਜੀ ਆਪਾਂ ਨੇ ਬੈਲਟ, ਇਹ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਕਿਵੇਂ ਤਿਆਰ ਕਰਨੀ ਆ। ਇਹਦਾ ਸੈਂਟਰ ਕਰ ਲੈਣਾ ਬੈਲਟ ਦਾ। ਇਹ ਦੇਖੋ, ਦੋਨੇ ਸਿਲਾਈਆਂ ਨੂੰ ਆਪਸ ਦੇ ਵਿੱਚ ਅਟੈਚ ਕਰਨਾ ਇੱਥੇ, ਇਹ ਵਾਲੀਆਂ ਅਗਲੀ ਸਿਲਾਈ ਨੂੰ ਵੀ ਤੇ ਨੇਫੇ ਵਾਲੀ ਨੂੰ ਵੀ। ਇੱਥੇ ਰੱਖ ਕੇ ਇਹਨਾਂ ਦਾ ਸੈਂਟਰ, ਇੱਕ ਸਾਈਡ ਵੀ ਕੱਟ ਲਾ ਲੈਣਾ ਤੇ ਦੂਜੀ ਸਾਈਡ ਵੀ ਕੱਟ ਲਾ ਲੈਣਾ। ਤੁਸੀਂ ਚਾਹੋ ਤਾਂ ਇੱਥੇ ਇਹਨੂੰ ਮਾਰਕ ਵੀ ਕਰ ਸਕਦੇ ਹੋ। ਮੈਂ ਦੋਨੇ ਤਰੀਕੇ ਤੁਹਾਨੂੰ ਦਿਖਾ ਦਿੰਦੀ ਹਾਂ। ਇੱਥੇ ਆਪਾਂ ਨੇ ਮਾਰਕ ਕਰ ਲਿਆ। ਹੁਣ ਇਹਨੂੰ ਆਪਾਂ ਇਸ ਦੇ ਉੱਤੇ ਅਟੈਚ ਕਰਾਂਗੇ। ਇੱਦਾਂ ਬੈਲਟ ਨੂੰ ਰੱਖ ਲੈਣਾ, ਅੱਧੀ ਬੈਲਟ ਆਪਾਂ ਨੇ ਇਸ ਸਾਈਡ ਨੂੰ ਅਟੈਚ ਕਰ ਲੈਣੀ ਤੇ ਜਿੱਥੇ ਤੱਕ ਆਪਾਂ ਨੇ ਕੱਟ ਲਾਇਆ, ਇਹ ਵੀ ਫਿਰ ਦੂਜੇ ਪਾਸੇ ਵੀ ਸੇਮ ਉਸੇ ਤਰੀਕੇ ਨਾਲ ਹੀ ਅਟੈਚ ਕਰ ਲੈਣੀ। ਜੇ ਆਪਾਂ ਬੈਲਟ ਲਾ ਕੇ ਵਲ ਪਾਉਂਦੇ ਹਾਂ ਸਲਵਾਰ ਦੇ ਵਿੱਚ, ਫਿਰ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਆਪਣੇ ਕੋਲ ਇੰਨਾ ਕੁ ਕੱਪੜਾ ਬਚ ਰਿਹਾ ਤੇ ਆਪਾਂ ਨੇ ਇਸ ਦੇ ਵਿੱਚ ਵਲ ਪਾਉਣੇ ਆ। ਤੇ ਇੱਥੇ ਜਿਹੜੇ ਆਪਾਂ ਨੇ ਪਿੰਨ ਲਾਈ ਸੀਗੀ, ਉਹਨੂੰ ਹਟਾ ਕੇ ਇਹਨੂੰ ਇੱਥੇ ਵਲ ਵਲ ਤੇ ਆਪਾਂ ਨੇ ਬੈਕ ਸਾਈਡ ਤੇ ਸਿਲਾਈ ਲਾ ਲਈ। ਤੁਸੀਂ ਕੋਈ ਵੀ ਹਿੱਸਾ ਬੈਕ ਫਰੰਟ ਰੱਖ ਸਕਦੇ ਹੋ ਇਸ ਦੇ ਵਿੱਚ। ਤੇ ਹੁਣ ਆਪਾਂ ਨੇ ਜਿਹੜੀ ਬੈਲਟ ਹੁਣ ਆਪਾਂ ਨੇ ਇੱਥੇ ਬੈਲਟ ਅਟੈਚ ਕਰਨੀ ਆ। ਜੇ ਬੈਲਟ ਦੀ ਬੈਕ ਸਾਈਡ ਸਿਲਾਈ ਆ, ਉਹ ਇੱਥੇ ਵਲਾਂ ਦੇ ਉੱਤੇ ਰੱਖ ਕੇ ਇਹਨੂੰ ਜਿੱਥੇ ਤੱਕ ਆਪਣੇ ਕੱਟ ਲੱਗੇ ਹੋਏ ਆ ਦੋਨੇ ਪਾਸੇ, ਇਹਨੂੰ ਆਪਾਂ ਨੇ ਅਟੈਚ ਕਰ ਲੈਣਾ। ਇਹ ਦੇਖੋ, ਆਪਣਾ ਇਹ ਨਿਸ਼ਾਨ ਆ ਗਿਆ। ਇੱਥੇ ਤੱਕ ਆਪਾਂ ਨੇ ਇਹਨੂੰ ਸਿਲਾਈ ਨੂੰ ਪੱਕਾ ਕਰਕੇ ਕੱਢ ਦੇਣਾ। ਦੂਜੇ ਪਾਸੇ ਸੇਮ ਇਸੇ ਤਰੀਕੇ ਨਾਲ ਹੀ ਇਸ ਨੂੰ ਆਪਾਂ ਨੇ ਸਿਲਾਈ ਕਰ ਲੈਣਾ।
ਇਹ ਆਪਣੀ ਸਿਲਾਈ ਹੋ ਗਈ। ਹੁਣ ਇਸ ਦੇ ਇਸ ਦੇ ਫਰੰਟ ਸਾਈਡ ਆਪਾਂ ਵਲ ਪਾਉਣੇ ਆ। ਜਿਹੜਾ ਇਹ ਸੈਂਟਰ ਪਾਰਟ ਆ ਕੁੰਦੀ ਦਾ, ਇਸ ਦੇ ਉੱਤੇ ਆਪਾਂ ਨੇ ਵਲ ਪਾਉਣੇ ਆ। ਇਹ ਦੇਖ ਲਓ, ਇਹ ਤਿੰਨ ਸਿਲਾਈਆਂ ਬਣ ਗਈਆਂ ਆਪਣੀਆਂ, ਬਟ ਸੈਂਟਰ ਵਾਲੇ ਪਾਰਟ ਤੇ ਆਪਾਂ ਨੇ ਵਲ ਪਾਉਣੇ ਆ। ਇੱਕ ਇੱਕ ਇੰਚ ਦਾ ਆਪਾਂ ਨੇ ਇੱਥੇ ਨਿਸ਼ਾਨ ਲਾਉਣਾ ਦੋਨੋਂ ਸਾਈਡ। ਕਈ ਦੋ ਇੰਚ ਵੀ ਛੱਡ ਲੈਂਦੇ, ਕਈ ਇੱਕ ਵੀ ਛੱਡਦੇ ਆ, ਤੁਹਾਡੀ ਆਪਣੀ ਮਰਜ਼ੀ ਹੈ, ਪਰ ਮੈਂ ਇੱਥੇ ਦੋ ਇੱਕ ਇੰਚ ਹੀ ਛੱਡਦੀ ਆ। ਸੋ ਜੇ ਤੁਸੀਂ ਮੇਰੇ ਅਕੋਰਡਿੰਗ ਵਲ ਪਾ ਰਹੇ ਹੋ ਤਾਂ ਇੱਕ ਇੰਚ ਹੀ ਛੱਡਿਓ। ਹੁਣ ਆਪਾਂ ਨੇ ਇੱਥੇ ਵਲ ਚੱਕ ਲੈਣੇ ਅੰਦਾਜ਼ਨ, ਤੇ ਉਸ ਤੋਂ ਬਾਅਦ ਜਿਹੜੀ ਇਹ ਸਿਲਾਈ ਹੈ, ਸਿਲਾਈ ਕੋਲ ਤੇ ਕਦੇ ਵੀ ਵਲ ਨਹੀਂ ਚੱਕੀਦਾ ਹੁੰਦਾ, ਜਾਂ ਤਾਂ ਇਹਦੇ ਅੱਗੋਂ ਵਲ ਚੱਕਣਾ ਜਾਂ ਇਸ ਦੇ ਪਿੱਛੇ ਤੋਂ ਵਲ ਚੱਕਣਾ। ਤੇ ਹਮੇਸ਼ਾ ਜਦੋਂ ਵੀ ਤੁਹਾਡੀ ਕੋਈ ਪੱਲੇ ਦੀ ਵੀ ਸਿਲਾਈ ਆਉਂਦੀ ਆ, ਉਹਦਾ ਵੀ ਵਲ ਇੱਦਾਂ ਹੀ ਕਰਨਾ। ਤੇ ਇਹ ਮਸ਼ੀਨ ਦਾ ਵਖੀਆ ਮੈਂ ਇੱਥੇ ਤਿੰਨ ਉੱਤੇ ਕੀਤਾ ਹੋਇਆ, ਤੇ ਇਹਦੇ ਤਿੰਨ ਤਿੰਨ ਟੱਪੇ ਆਪਾਂ ਨੇ ਇੱਥੇ ਲੈਣੇ ਆ, ਠੀਕ ਹੈ ਜੀ। ਇੱਥੇ ਇਹ ਆਪਣੇ ਟੋਟਲ ਅੱਠ ਜਾਂ ਨੌ ਵਲ ਹੀ ਪੈਣਗੇ। ਸੋ ਇੱਥੇ ਆਪਾਂ ਨੇ ਨਾ ਇੱਕ ਕੱਟ ਲਾਇਆ ਹੋਇਆ, ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਹੁਣ ਮੈਂ ਅਗਲੇ ਜਦੋਂ ਦੂਜੇ ਪਾਸੇ ਵਲ ਪਾਉਂਗੀ, ਉਹਦੇ ਵਿੱਚ ਤੁਹਾਨੂੰ ਦੱਸੂੰਗੀ ਕਿ ਉਹ ਮੈਂ ਕੱਟ ਕਿੱਦਾਂ ਲਾਇਆ ਹੋਇਆ। ਇਹ ਦੇਖੋ, ਆਪਣੇ ਇਹ ਸੱਤ ਜਾਂ ਅੱਠ ਅੱਠ ਜਾਂ ਨੌ ਵਲ ਪੈਣਗੇ ਆਪਣੇ ਇੱਥੇ। ਹਰੇਕ ਵਲ ਆਪਾਂ ਨੇ ਤਿੰਨ ਟੱਪਿਆਂ ਤੇ ਲਾਉਣਾ। ਇਹ ਵਾਲੇ ਕੱਟ ਦੀ ਗੱਲ ਕਰ ਰਹੀ ਸੀ, ਇਹ ਹਮੇਸ਼ਾ ਬਸ ਇੱਦਾਂ ਚੱਕ ਕੇ ਇਹਦੇ ਵਿੱਚ ਲਾਉਣਾ। ਸੋ ਹੁਣ ਇੱਥੇ ਆਪਣਾ ਇੱਕ ਵਲ ਹੋਰ ਪਊਗਾ। ਕਈ ਭੈਣਾਂ ਦਾ ਲਾਸਟ ਵਾਲਾ ਜਿਹੜਾ ਸਲਵਾਰ ਦੇ ਵਿੱਚ ਉਹ ਸੈੱਟ ਨਹੀਂ ਆਉਂਦਾ, ਜਿਹੜੀਆਂ ਬਿਗਨਰਸ ਨੇ, ਉਹਦੇ ਲਈ ਆਪਾਂ ਤੁਹਾਨੂੰ ਦੋ ਤਰੀਕੇ ਦੱਸਣਗੇ ਦੱਸਾਂਗੇ ਇੱਥੇ ਵੀ ਉਹ ਕਿਵੇਂ ਸੈੱਟ ਕਰਨਾ। ਸੋ ਪਹਿਲਾ ਤਰੀਕਾ ਤਾਂ ਇਹੀ ਹੈ ਵੀ ਤੁਸੀਂ ਇਹਨੂੰ ਇੱਥੋਂ ਇੱਦਾਂ ਰੱਖਣਾ, ਕੱਪੜੇ ਨੂੰ ਮਿਣ ਲੈਣਾ, ਬੈਲਟ ਨੂੰ ਜਿਹੜੀ ਸਿਲਾਈ ਲੱਗੀ ਆ, ਜਿਹੜੀ ਆਪਣੀ ਕੁੰਦੇ ਕੁੰਦੀ ਦੀ ਸੈਂਟਰ ਵਾਲੀ ਸਿਲਾਈ ਆ, ਉਹਨੂੰ ਆਪਾਂ ਨੇ ਇੱਥੇ ਰੱਖ ਕੇ ਮਿਣ ਲੈਣਾ। ਇਹ ਆਪਣਾ ਕੱਪੜਾ ਸਾਰਾ ਇੱਕ ਬਰਾਬਰ ਆ ਗਿਆ, ਠੀਕ ਹੈ ਜੀ। ਇਹ ਮੈਨੂੰ ਅੰਦਾਜ਼ਾ ਨਾ, ਸੋ ਮੈਂ ਇੱਦਾਂ ਕਰ ਲਿਆ। ਇੱਥੇ ਮੈਂ ਜਿਹੜੇ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਵੀ ਕੱਟ ਪਾਉਣਾ ਹੈ, ਉਹ ਇੱਦਾਂ ਰੱਖ ਕੇ ਸਲਵਾਰ ਨੂੰ ਸਿੱਧੀ, ਜਿਹੜਾ ਸੈਂਟਰ ਪਾਰਟ ਬਣਿਆ ਉਹਦੇ ਵਿੱਚ ਆਪਾਂ ਨੇ ਇਹ ਕੱਟ ਪਾਉਣਾ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇੱਥੇ ਵਲ ਪਾ ਕੇ ਦਿਖਾਉਂਦੇ ਹਾਂ। ਇਹ ਦੇਖੋ, ਇਸ ਸਾਈਡ ਆਪਾਂ ਨੇ ਵਲ ਪਾਉਣੇ ਆ। ਸੇਮ ਆਪਾਂ ਨੇ ਤੁਹਾਨੂੰ ਦੋਨੇ ਪਾਸੇ ਵਲ ਪਾਉਣੇ ਦੱਸੂਗੇ, ਕਿਉਂਕਿ ਇਹਦੇ ਵਿੱਚ ਇੱਦਾਂ ਹੋਊਗਾ ਵੀ ਕਈ ਵਾਰੀ ਫਿਰ ਦੂਜੇ ਪਾਸੇ ਵੈਸੇ ਵਲ ਤਾਂ ਸੇਮ ਹੀ ਪੈਣੇ ਆ। ਸੋ ਮੈਂ ਕਿਹਾ ਵੀ ਚਲੋ ਸਾਰੀ ਹੀ ਦਿਖਾ ਦਿੰਦੇ ਆ ਵੀ ਆਪਣੇ ਸਾਰੀ ਸਲਵਾਰ ਤਿਆਰ ਕਿਵੇਂ ਕਰੀ ਆ। ਜਿਹੜੀਆਂ ਭੈਣਾਂ ਨਵੀਆਂ ਨੇ ਸਿਲਾਈ ਦੇ ਵਿੱਚ, ਉਹਨਾਂ ਨੂੰ ਫਿਰ ਇਸ ਚੀਜ਼ ਦੀ ਬਹੁਤ ਜ਼ਿਆਦਾ ਹੈਲਪ ਮਿਲ ਜਾਂਦੀ ਆ। ਬਾਕੀ ਦੋਨੋਂ ਪਾਸੇ ਆਪਾਂ ਨੇ ਵਲ ਜਿਹੜੇ ਬਰਾਬਰ ਹੀ ਪਾਏ ਆ। ਇਹ ਦੇਖੋ, ਆਪਣਾ ਉਹ ਕੱਟ ਆ ਗਿਆ। ਹੁਣ ਆਪਾਂ ਨੇ ਇਹ ਕੱਟ ਕੋਲ ਤੇ ਹੀ ਇੱਦਾਂ ਵਲ ਚੱਕ ਲੈਣਾ ਤਾਂ ਕਿ ਆਪਣੀ ਕਰੀਜ਼ ਆ ਜਿਹੜੀ ਉਹ ਖੜਮੀ ਰਹੇ। ਇਹ ਕਰੀਜ਼ ਵਾਲਾ ਵਲ ਆ। ਸੋ ਇੱਥੇ ਆਪਾਂ ਨੇ ਇਹ ਸਿਲਾਈ ਲਾ ਲਈ। ਹੁਣ ਆਪਾਂ ਨੇ ਨਾ ਇੱਥੇ ਕਿਆ ਕਰਨਾ, ਬੈਲਟ ਨੂੰ ਆਪਾਂ ਨੇ ਇੱਥੇ ਲਾ ਕੇ ਪਿੰਨ ਦੇ ਨਾਲ ਅਟੈਚ ਕਰ ਲੈਣਾ ਜਿਹੜੀ ਕੁੰਦਿਆਂ ਦੀ ਸੈਂਟਰ ਸਿਲਾਈ ਆ। ਤੇ ਉਸ ਤੋਂ ਬਾਅਦ ਜਿਹੜਾ ਪਿੱਛੇ ਬਾਕੀ ਵੀ ਕੱਪੜਾ ਬਚ ਗਿਆ, ਉਹਨੂੰ ਆਪਾਂ ਨੇ ਇੱਦਾਂ ਇਕੱਠਾ ਕਰ ਦੇਣਾ, ਵਲ ਦੇ ਵਲ ਬਣਾ ਦੇਣਾ ਉਹਦਾ ਲਾਸਟ ਦੇ ਵਿੱਚ। ਜੇ ਤੁਸੀਂ ਇਸ ਤਰੀਕੇ ਨਾਲ ਵੀ ਵਲ ਪਾਉਂਗੇ ਲਾਸਟ ਵਾਲਾ, ਤਾਂ ਵੀ ਤੁਹਾਡਾ ਸੈੱਟ ਆ ਜਾਣਾ। ਜੇ ਤੁਸੀਂ ਇਸ ਤਰੀਕੇ ਨਾਲ ਵੀ ਲਾਸਟ ਵਾਲਾ ਵਲ ਪਾਉਂਗੇ, ਤੁਹਾਡਾ ਸੈੱਟ ਆ ਜਾਣਾ, ਕਦੇ ਵੀ ਇਹਦੇ ਵਿੱਚ ਕੱਪੜਾ ਵਧੂਗਾ ਜਾਂ ਘਟੂਗਾ ਨਹੀਂ। ਇੱਕ ਤਰੀਕਾ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਜਦੋਂ ਮੈਂ ਇਹਨੂੰ ਬੈਲਟ ਨੂੰ ਅਟੈਚ ਕਰੂੰਗੀ ਉਹ ਦੱਸਦੀ ਹਾਂ ਜੀ।
ਦੋਨੋਂ ਸਾਈਡ ਆਪਣੇ ਵਲ ਇੱਕ ਬਰਾਬਰ ਪਾਉਣੇ ਆ, ਘੱਟ ਵੱਧ ਨਹੀਂ ਕਰਨੇ। ਇੱਧਰ ਵੀ ਨੌ ਵਲ ਆ ਤੇ ਉੱਧਰ ਵੀ ਨੌ ਵਲ ਆ, ਚਾਹੇ ਤੁਸੀਂ ਗਿਣ ਲਿਓ ਵੀਡੀਓ ਨੂੰ ਪੌਜ਼ ਕਰਕੇ। ਤੇ ਇੱਥੇ ਆਪਾਂ ਨੇ ਬੈਲਟ ਦਾ ਜਿਹੜਾ ਕੁੰਦੀਆਂ ਦਾ ਸੈਂਟਰ ਆ, ਉਹਦੇ ਨਾਲ ਆਪਾਂ ਨੇ ਇਹ ਮਿਲਾਉਣਾ ਨੇਫੇ ਵਾਲੀ ਸਿਲਾਈ ਨੂੰ, ਤੇ ਇੱਦਾਂ ਇੱਥੇ ਸਿਲਾਈ ਲਾਉਣੀ ਆ। ਆਪਾਂ ਮੈਂ ਨਾ ਇੱਥੇ ਇੱਕ ਵਲ ਉਧੇੜ ਲਿਆ ਸੀ ਤਾਂ ਕਿ ਮੈਂ ਤੁਹਾਨੂੰ ਇੱਥੇ ਦੱਸ ਸਕਾਂ। ਇਹ ਇੱਦਾਂ ਵੀ ਵਲ ਪੈ ਜਾਂਦਾ ਲਾਸਟ ਵਾਲਾ। ਉਹਦੇ ਵਿੱਚ ਕਿਆ ਕਰਨਾ ਆਪਾਂ ਨੇ, ਇੱਥੇ ਮੈਂ ਪਹਿਲਾਂ ਹੀ ਇੱਕ ਵਲ ਉਧੇੜ ਲਿਆ ਇੱਕ ਪਾਸੇ ਤੇ ਵੈਸੇ। ਹੁਣ ਮੈਂ ਤੁਹਾਨੂੰ ਇੱਕ ਸਾਰੇ ਕੱਪੜੇ ਨੂੰ ਇੱਦਾਂ ਆਪਾਂ ਨੇ ਕਰ ਲੈਣਾ, ਪਿੱਛੋਂ ਇਕੱਠਾ ਕਰਕੇ ਇੱਥੇ ਲਿਆ ਕੇ ਵਲ ਬਣਾ ਦੇਣਾ ਇਹਦਾ। ਠੀਕ ਹੈ ਜੀ, ਇਹ ਵੀ ਤਰੀਕਾ ਤੁਸੀਂ ਵਰਤ ਸਕਦੇ ਹੋ। ਦੋਨਾਂ ਚੋਂ ਜਿਹੜਾ ਤੁਹਾਨੂੰ ਸਹੀ ਲੱਗਿਆ ਤੁਸੀਂ ਉਹ ਵਰਤ ਲਿਓ। ਸੋ ਇਹ ਆਪਣੀ ਹੋ ਗਈ ਜੀ ਬੈਲਟ ਅਟੈਚ ਵਲ ਦੇ। ਇਹ ਦੋਨੋਂ ਸਾਈਡ ਤੇ ਆਪਾਂ ਨੇ ਇੱਥੇ ਬੈਲਟ ਅਟੈਚ ਕਰ ਲਈ। ਹੁਣ ਆਪਾਂ ਤੁਹਾਨੂੰ ਇੱਥੇ ਦੱਸਾਂਗੇ, ਇਹ ਨਾ ਮੈਂ ਪਹਿਲਾਂ ਹੀ ਵਲ ਪਾ ਲਏ ਸੀਗੇ ਤਕਰੀਬਨ ਅੰਦਾਜ਼ੇ ਦੇ ਨਾਲ। ਸੋ ਹੁਣ ਇੱਥੇ ਇਹ ਬੈਲਟ ਆਪਣੀ ਪੂਰੀ ਆ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਮੂਹਰੀ ਬਣਾਉਣਾ ਦੱਸਾਂਗੇ। ਇੱਕ ਵਾਰੀ ਮੈਂ ਤੁਹਾਨੂੰ ਪਹਿਲਾਂ ਵਲ ਚੈੱਕ ਕਰਾ ਦਿੰਦੀ ਹਾਂ। ਇਹ ਦੇਖੋ, ਬਹੁਤ ਹੀ ਵਧੀਆ ਵਲ ਪਏ ਨੇ।
ਜੇ ਤੁਸੀਂ ਮੇਰੇ ਚੈਨਲ Mundi Boutique ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਤੇ ਜਾ ਕੇ ਹੋਰ ਵੀਡੀਓਜ਼ ਦੇਖੋ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾ ਫੇਸਬੁੱਕ ਤੇ ਜ਼ਰੂਰ ਫੋਲੋ ਕਰ ਲਿਓ ਜੀ।
ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਹੀ ਵਧੀਆ ਵਲ ਪਏ ਨੇ ਆਪਣੇ। ਤੇ ਹੁਣ ਆਪਾਂ ਨੇ ਇੱਥੇ ਮੂਹਰੀਆਂ ਤਿਆਰ ਕਰਨੀਆਂ ਇਸ ਦੀਆਂ। ਮੂਹਰੀਆਂ ਤਿਆਰ ਕਰਨ ਦੇ ਲਈ ਇਸ ਦੇ ਹੇਠਾਂ ਚਾਹੇ ਤਾਂ ਤੁਸੀਂ ਪੇਸਟਿੰਗ ਪੇਪਰ ਲਾ ਲਿਓ ਜਾਂ ਫਿਰ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਜੇ ਤੁਸੀਂ ਸਿੰਪਲ ਮੂਹਰੀ ਬਣਾ ਰਹੇ ਹੋ ਬਿਨਾਂ ਕੱਟ ਵਰਕ ਤੇ, ਤਾਂ ਤੁਸੀਂ ਇੱਥੇ ਰਹਿਣ ਦਿਓ। ਇੱਥੇ ਇਹ ਕੱਪੜਾ ਪਹਿਲਾਂ ਹੀ ਹਾਰਡ ਸੀ, ਸੋ ਮੈਨੂੰ ਬਾਅਦ ਵਿੱਚ ਲੱਗਿਆ ਵੀ ਇਹਨੂੰ ਆਪਾਂ ਕੱਢ ਦਿੰਦੇ ਹਾਂ। ਤਾਂ ਮੈਂ ਤਾਂ ਮੈਂ ਕੀ ਕੀਤਾ ਜੀ, ਇੱਥੇ ਜਿਹੜਾ ਕੱਪੜਾ ਆਪਣਾ ਐਕਸਟਰਾ ਸੀਗਾ ਹੇਠਾਂ, ਉਹਨੂੰ ਹੀ ਇੱਦਾਂ ਉੱਪਰ ਨੂੰ ਫੋਲਡ ਕਰ ਲਿਆ, ਸਿੱਧੇ ਪਾਸੇ ਨੂੰ ਫੋਲਡ ਕੀਤਾ ਤੇ ਇੱਥੇ ਇਸਦੇ ਬੈਕ ਸਾਈਡ ਤੇ ਆਪਾਂ ਨੇ ਸਿਲਾਈ ਲਾ ਲਈ। ਜਦੋਂ ਆਪਾਂ ਨੇ ਇੱਥੇ ਸਿਲਾਈ ਲਾਉਣੀ ਆ ਤਾਂ ਬਿਲਕੁਲ ਇਹਦੇ ਨਾਲ ਨਾਲ ਕੱਟ ਵਰਕ ਤੇ ਸਿਲਾਈ ਲਾਉਣੀ ਆ। ਦੋਵੇਂ ਸੇਮ, ਦੋਨੇ ਪੌਂਚੇ ਸੇਮ ਇੱਦਾਂ ਹੀ ਤਿਆਰ ਕਰ ਲੈਣੇ। ਉਸ ਤੋਂ ਬਾਅਦ ਫਿਰ ਆਪਾਂ ਨੇ ਇਹਦੀ ਕਟਿੰਗ ਕਰ ਦੇਣੀ ਥੋੜ੍ਹਾ। ਹੁਣ ਆਪਾਂ ਨੇ ਇੱਥੇ ਥੋੜ੍ਹਾ ਜਿਹਾ ਮਾਰਜਨ ਛੱਡ ਦੇਣਾ ਤੇ ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ। ਜਿੱਥੇ ਇਹ ਕੱਟ ਵਰਕ ਬਣੇ ਹੋਏ ਨੇ, ਉੱਥੇ ਥੋੜ੍ਹਾ ਜਿਹਾ ਧਿਆਨ ਨਾਲ ਕੱਟ ਲਾਇਓ। ਇੰਨਾ ਕੁ ਕੱਟ ਲਾ ਦਿਓ ਵੀ ਆਪਣੇ ਜਦੋਂ ਇਹਨੂੰ ਫੋਲਡ ਕਰੀਏ ਤਾਂ ਇਹਦੇ ਵਿੱਚ ਵਲ ਵੀ ਨਾ ਪੈਣ ਤੇ ਇਹਦੇ ਜਦੋਂ ਆਪਾਂ ਕੱਟ ਲਾਈਏ ਆਪਣੀ ਸਿਉਣ ਵੀ ਨਾ ਕੱਟ ਹੋਵੇ। ਸੋ ਇਸ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਆ। ਹੁਣ ਇਹਨੂੰ ਸਿੱਧਾ ਕਰ ਲੈਣਾ। ਸਿੱਧਾ ਕਰਕੇ ਇਸ ਦੇ ਉੱਪਰਲੀ ਸਾਈਡ ਲਾ ਲੈਣੀ ਜੀ ਦਾਬਵੀਂ ਸਿਲਾਈ। ਤੁਸੀਂ ਇਹਨੂੰ ਪ੍ਰੈਸ ਵੀ ਕਰ ਲਿਓ ਇੱਥੇ ਦਾਬਵੀਂ ਸਿਲਾਈ ਲਾਉਣ ਤੋਂ ਪਹਿਲਾਂ। ਤੇ ਇਸ ਦੇ ਬੈਕ ਸਾਈਡ ਆਪਾਂ ਨੇ ਇੱਥੇ ਕਰ ਲੈਣੀ ਜੀ ਤਰਪਾਈ। ਪ੍ਰੈਸ ਕਰਨ ਤੋਂ ਬਾਅਦ ਆਪਾਂ ਨੇ ਇਸ ਦੇ ਉੱਤੇ ਇੱਦਾਂ ਸਿਲਾਈ ਲਾਉਣੀ ਹੈ ਜੀ ਬੈਕ ਸਾਈਡ ਤਰਪਾਈ, ਚਾਹੇ ਤੁਸੀਂ ਪਹਿਲਾਂ ਕਰ ਲਿਓ ਚਾਹੇ ਬਾਅਦ 'ਚ ਕਰ ਲਿਓ। ਹੁਣ ਆਪਾਂ ਨੇ ਇਹਦੇ ਉੱਤੇ ਬਿਲਕੁਲ ਕਿਨਾਰੇ ਦੇ ਉੱਤੇ ਸਿਲਾਈ ਲਾਉਣੀ ਆ। ਜਿੰਨੇ ਨੂੰ ਆਪਣੀ ਸਿਲਾਈ ਲੱਗਦੀ ਜੀ, ਇੰਨੇ ਤੁਸੀਂ ਮੇਰਾ ਚੈਨਲ Mundi Boutique ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਤੇ ਵੀਡੀਓ ਦੇ ਨੀਚੇ ਬਹੁਤ ਹੀ ਸੋਹਣਾ ਜਿਹਾ ਕਮੈਂਟ ਕਰ ਦਿਓ।
ਸੇਮ ਦੂਜਾ ਪੌਂਚਾ ਵੀ ਆਪਾਂ ਨੇ ਇਸੇ ਤਰੀਕੇ ਨਾਲ ਤਿਆਰ ਕਰ ਲਿਆ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਹੁਣ ਇੱਥੇ ਆਪਾਂ ਨੇ ਤਰਪਾਈ ਕਰ ਲਾ। ਸਾਈਡ ਸਿਲਾਈ ਲਾਉਣ ਤੋਂ ਪਹਿਲਾਂ ਹੀ ਆਪਾਂ ਨੇ ਇੱਥੇ ਤਰਪਾਈ ਕਰ ਲਈ ਜੀ ਮੂਰੀ ਦੇ ਉੱਤੇ। ਹੁਣ ਕਿਆ ਕਰਨਾ, ਇਸ ਦੇ ਉੱਤੇ ਜਿੰਨੀ ਵੀ ਆਪਣੀ ਮੂਰੀ ਤਿਆਰ ਆ ਉਸ ਦੀ ਆਪਣੇ ਸਿਲਾਈ ਲਾਉਣੀ ਆ। ਇੱਥੇ ਸੱਤ ਇੰਚ ਮੂਰੀ ਤਿਆਰ ਆ, ਉਹਦੇ ਆਪਾਂ ਨੇ ਨਿਸ਼ਾਨ ਲਾਉਣੇ ਆ ਜੀ। ਆਪਾਂ ਤੁਹਾਨੂੰ ਪਹਿਲਾਂ ਇੱਕ ਮੂਰੀ ਦਾ ਕਰਕੇ ਦਿਖਾਉਂਦੇ ਆ। ਇੱਦਾਂ ਸਲਵਾਰ ਨੂੰ ਪੁੱਠੀ ਕਰ ਲੈਣਾ ਤੇ ਜਿੱਥੇ ਆਪਣੇ ਇਹ ਵਾਲੇ ਕੁੰਦੀਆਂ ਦੋਨਾਂ ਦਾ ਕੁੰਦੀਆਂ ਦਾ ਸੈਂਟਰ ਬਰਾਬਰ ਆਉਣਾ ਚਾਹੀਦਾ ਤੇ ਦੋਨੇ ਸਿਲਾਈਆਂ ਇਹ ਬਰਾਬਰ ਆਉਣੀਆਂ ਚਾਹੀਦੀਆਂ, ਇਹ ਚੀਜ਼ ਦਾ ਧਿਆਨ ਰੱਖਿਓ। ਤੇ ਇੱਥੇ ਆਪਾਂ ਨੇ ਸੱਤ ਇੰਚ ਮੂਰੀ ਦਾ ਨਿਸ਼ਾਨ ਲਾਇਆ, ਉੱਪਰੋਂ ਇੱਦਾਂ ਦੋਨੇ ਸੈਂਟਰ ਮਿਲਾ ਕੇ ਇੱਥੇ ਇੰਚੀ ਟੇਪ ਰੱਖ ਕੇ ਸਿੱਧੀ ਲਾਈਨ ਲਾ ਦਿੱਤੀ। ਸੇਮ ਇਸੇ ਤਰੀਕੇ ਨਾਲ ਹੁਣ ਆਪਾਂ ਨੇ ਦੂਜੇ ਪਾਸੇ ਵੀ ਇਦਾਂ ਹੀ ਮੂਰੀ ਦੇ ਉੱਤੇ ਮੂਰੀ ਦਾ ਨਿਸ਼ਾਨ ਲਾਉਣਾ ਹੈ ਤੇ ਉਸ ਤੋਂ ਬਾਅਦ ਉੱਪਰ ਦੋਨੇ ਕੁੰਦੀਆਂ ਦਾ ਸੈਂਟਰ ਮਿਲਾ ਕੇ ਇੱਥੇ ਇੰਚੀ ਟੇਪ ਦੇ ਨਾਲ ਨਿਸ਼ਾਨ ਲਾ ਲੈਣੇ ਆਪਾਂ ਨੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਉੱਤੇ ਲਾਉਣੀ ਹੈ ਜੀ ਸਿਲਾਈ। ਇਹ ਮੈਂ ਦੋਨੇ ਪਾਸੇ ਤੁਹਾਨੂੰ ਨਿਸ਼ਾਨ ਲਾਉਂਦੇ ਦਿਖਾ ਦਿੱਤੇ। ਤੇ ਹੁਣ ਲਾਸਟ ਸਿਲਾਈ ਆਪਣੀਆਂ ਦੋ ਸਿਲਾਈਆਂ ਰਹਿ ਗਈਆਂ। ਇੱਥੇ ਆਪਾਂ ਨੇ ਜਦੋਂ ਵੀ ਸਿਲਾਈ ਲਾਉਣੀ ਆ ਮੂਰੀ ਦੀ, ਇਹਨੂੰ ਇੱਦਾਂ ਰੱਖ ਕੇ ਬਰਾਬਰ ਇਹਨੂੰ ਦੋ ਵਾਰੀ ਪੱਕਾ ਕਰ ਲੈਣਾ। ਇੱਥੇ ਇੱਕ ਵਾਰੀ ਸਿਲਾਈ ਇੱਦਾਂ ਉੱਪਰ ਨੂੰ ਲੈ ਕੇ ਜਾਇਓ ਪਹਿਲਾਂ, ਉਸ ਤੋਂ ਬਾਅਦ ਫਿਰ ਹੇਠਾਂ ਨੂੰ ਲੈ ਕੇ ਆਇਓ ਤੇ ਇਸ ਤਰੀਕੇ ਨਾਲ ਇਹ ਆਪਣੀ ਮੂਰੀ ਦੀ ਸਿਲਾਈ ਹੈ ਜਿਹੜੀ ਉਹ ਉਧੜੂਗੀ ਨਹੀਂ। ਤੇ ਆਪਾਂ ਨੇ ਇਹਨੂੰ ਇੱਦਾਂ ਜਿੱਥੇ ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਆ ਉਹਨਾਂ ਨਿਸ਼ਾਨਾਂ ਦੇ ਉੱਤੇ ਹੀ ਸਿਲਾਈ ਲਾਉਣੀ ਆ। ਇੱਕ ਸਿਲਾਈ ਪਹਿਲਾਂ ਮੈਂ ਮੂਰੀ ਕੋਲ ਤੋਂ ਲੈ ਕੇ ਆਸਣ ਵੱਲ ਨੂੰ ਲਾਉਂਦੀ ਹੁੰਦੀ ਆ ਤੇ ਉਸ ਤੋਂ ਬਾਅਦ ਇੱਕ ਸਿਲਾਈ ਫਿਰ ਮੈਂ ਪੂਰੀ ਸਲਵਾਰ ਦੇ ਵਿੱਚ ਸਿੱਧੀ ਲਾ ਦਿੰਦੀ ਆ। ਇਹ ਮੈਂ ਦੋਨੇ ਪਾਸੇ ਸਿਲਾਈ ਲਾ ਲਈ ਸੀ। ਹੁਣ ਆਪਾਂ ਨੇ ਇੱਕ ਸਿੱਧੀ ਸਿਲਾਈ ਲਾਉਣੀ ਆ, ਉਹ ਉਸੇ ਸਿਲਾਈ ਦੇ ਉੱਤੇ ਹੀ ਲਾਉਣੀ ਆ। ਇੱਥੇ ਮੈਂ ਦੋ ਸਿਲਾਈਆਂ ਲਾਉਂਦੀ ਆ, ਜਿਹੜੀ ਮੂਰੀ ਵਾਲੀ ਸਿਲਾਈ ਹੁੰਦੀ ਆ ਮੈਂ ਦੋ ਲਾ ਦਿੰਦੀ ਹੁੰਦੀ ਆ ਤਾਂ ਕਿ ਆਪਣੀ ਇਹ ਉਧੜੇ ਨਾ। ਹੁਣ ਜਿਹੜਾ ਵੀ ਇਹ ਆਪਣਾ ਐਕਸਟਰਾ ਕੱਪੜਾ ਦਿਖ ਰਿਹਾ, ਇਹਦੀ ਆਪਾਂ ਨੇ ਕਟਿੰਗ ਕਰਕੇ ਇੱਥੇ ਇੰਟਰਲੋਕ ਕਰ ਲੈਣੀ। ਹੁਣ ਜਿਹੜੇ ਆਪਾਂ ਨੇ ਉਹ ਪੈਨ ਦੇ ਨਾਲ ਨਿਸ਼ਾਨ ਲਾਏ ਨੇ, ਸੋ ਬਹੁਤੇ ਸੋਚਦੇ ਹੋਵੋਗੇ ਕਿ ਵਾਈਟ ਕੱਪੜਾ ਇਹ ਮਿਟੂਗੇ ਨਹੀਂ, ਪਰ ਉਹ ਹੀਟ ਦੇ ਨਾਲ ਮਿਟ ਜਾਂਦੇ ਆ। ਸੋ ਇੱਥੇ ਆਪਾਂ ਪਹਿਲਾਂ ਦਾਬਵੀਂ ਸਿਲਾਈ ਲਾ ਲਈਏ, ਬਾਅਦ 'ਚ ਆਪਾਂ ਫਿਰ ਪ੍ਰੈਸ ਕੋਲ ਜਾਂਦੇ ਆ। ਸੋ ਇਸ ਤਰੀਕੇ ਨਾਲ ਜਿਹੜਾ ਸਾਰਾ ਕੱਪੜਾ ਬਲਾਂ ਵਾਲਾ ਉਹ ਉੱਪਰਲੇ ਪਾਸੇ ਰੱਖਣਾ ਤੇ ਇੱਥੇ ਲਾ ਦੇਣੀ ਸਿਲਾਈ। ਇਹ ਸਿਲਾਈ ਆਪਾਂ ਨੇ ਬਰੀਕ ਬਖੀਏ ਦੇ ਨਾਲ ਲਾਉਣੀ ਹੈ, ਇਸ ਚੀਜ਼ ਦਾ ਧਿਆਨ ਰੱਖਿਓ ਕਿਉਂਕਿ ਇੱਥੇ ਆਪਾਂ ਸਲਵਾਰ ਨੂੰ ਫਾਈਨਲ ਟੱਚ ਦੇ ਰਹੇ ਹਾਂ। ਇਸ ਤੋਂ ਬਾਅਦ ਮੈਂ ਇਸ ਦੀ ਲੰਬਾਈ ਵਗੈਰਾ ਸਾਰੀ ਮਿਣ ਲਈ ਸੀ। ਫਿਰ ਆਪਾਂ ਹੁਣ ਇੱਥੇ ਦਾਬਵੀਂ ਸਿਲਾਈ ਲਾ ਰਹੇ ਹਾਂ। ਜੇ ਤੁਹਾਡੀ ਲੰਬਾਈ ਥੋੜ੍ਹੀ ਬਹੁਤੀ ਵੱਧ ਵੀ ਰਹੀ ਹੈ, ਇੱਕ ਵਾਰੀ ਦਾਬਵੀਂ ਸਿਲਾਈ ਲਾਉਣ ਤੋਂ ਪਹਿਲਾਂ ਦੇਖ ਲਿਓ, ਫਿਰ ਤੁਸੀਂ ਇਹਨੂੰ ਇੱਥੇ ਦਾਬਵੀਂ ਸਿਲਾਈ ਕਰਿਓ ਕਿਉਂਕਿ ਥੋੜ੍ਹਾ ਬਹੁਤਾ ਕੱਪੜਾ ਉੱਪਰ ਆਪਾਂ ਬਲਾਂ 'ਚ ਲੈ ਸਕਦੇ ਹਾਂ। ਤੇ ਇੱਥੇ ਜਿਹੜੇ ਨਿਸ਼ਾਨ ਲਾਏ ਨੇ ਇਹਨੂੰ ਇਹਨਾਂ ਨੂੰ ਆਪਾਂ ਨੇ ਮਿਟਾ ਦੇਣਾ। ਦੇਖੋ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਮਿਟ ਜਾਂਦੇ ਨੇ।
ਇੱਥੇ ਪ੍ਰੈਸ ਕਰਨ ਤੋਂ ਬਾਅਦ ਤੁਸੀਂ ਸਲਵਾਰ ਦੀ ਫਾਈਨਲ ਲੁੱਕ ਦੇਖ ਸਕਦੇ ਹੋ। ਇਹਦੇ ਦੋਨੇ ਪਾਸੇ ਵਲ ਵੀ ਬਰਾਬਰ ਪਏ ਨੇ, ਬੈਕ ਸਾਈਡ ਤੋਂ ਵੀ ਆਪਣੀ ਵਧੀਆ ਪ੍ਰੋਪਰ ਬਣੀ ਹੈ ਸਲਵਾਰ।
ਤੇ ਇੱਥੇ ਹੁਣ ਆਪਾਂ ਨੇ ਇਹਦੀ ਤੁਹਾਨੂੰ ਕਰੀਜ਼ ਵੀ ਦਿਖਾ ਕੇ ਇੱਕ ਵਾਰੀ ਤਹਿ ਮਾਰ ਕੇ ਦਿਖਾ ਦਿੰਦੇ ਹਾਂ। ਇਹ ਦੇਖੋ, ਪ੍ਰੋਪਰ ਆਪਣੀ ਇਹਦੀ ਕਰੀਜ਼ ਬਣ ਰਹੀ ਆ। ਇਹ ਤਹਿ ਮਾਰ ਕੇ ਬਹੁਤ ਹੀ ਵਧੀਆ ਬਣੀ ਆ। ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਪੂਰੀ ਇਹ। ਜੇ ਸਲਵਾਰ ਦੀਆਂ ਮੂਹਰੀਆਂ ਅੰਦਰ ਨੂੰ ਮੁੜਦੀਆਂ ਹੁੰਦੀਆਂ ਤਾਂ ਇਹ ਸਲਵਾਰ ਦੀ ਪਛਾਣ ਆ ਕਿ ਤੁਹਾਡੀ ਸਲਵਾਰ ਵਧੀਆ ਬਣੀ ਆ। ਇਹ ਦੇਖੋ, ਇਹ ਦੋਨੇ ਪਾਸੇ ਦੀਆਂ ਜੋ ਮੂਹਰੀਆਂ ਆਪਣੀਆਂ ਅੰਦਰਲੇ ਪਾਸੇ ਨੂੰ ਜਾ ਰਹੀਆਂ ਤੇ ਤੁਸੀਂ ਪੌਂਚਿਆਂ ਦੇ ਉੱਤੇ ਸਫਾਈ ਵੀ ਦੇਖ ਸਕਦੇ ਹੋ। ਇਹ ਬਹੁਤ ਹੀ ਵਧੀਆ ਸਲਵਾਰ ਬਣ ਕੇ ਤਿਆਰ ਹੋਈ ਆ। ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਊਗੀ ਤੇ ਤੁਸੀਂ ਕੁਛ ਨਾ ਕੁਛ ਨਵਾਂ ਜ਼ਰੂਰ ਸਿੱਖਿਆ ਹੋਊਗਾ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ।